ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਮੇਰੇ ਨਵੇਂ ਵਲੌਗ 'ਚ। ਆਹ ਦੇਖੋ, ਅੱਜ ਫੇਰ ਮੌਸਮ ਦਾ ਹਾਲ ਚਾਲ ਕਿੱਦਾਂ ਦਾ ਹੋਇਆ ਪਿਆ। 3-4 ਦਿਨ ਹੋ ਗਏ ਮੌਸਮ ਦਾ ਇਹੀ ਹੁਣ ਹਾਲ ਆ, ਵਿੱਚੇ ਧੁੱਪ ਨਿਕਲ ਆਉਂਦੀ ਆ, ਫੇਰ ਮੀਂਹ ਆ ਜਾਂਦਾ। ਅੱਜ ਸਵੇਰ ਦਾ ਬੱਦਲਵਾਈ ਬਣੀ ਆ ਬਹੁਤ। ਤਾਂ ਚਲੋ ਦੇਖੋ, ਹੌਲੀ ਹੌਲੀ ਲੋਕੀ ਸਾਰੇ ਆਪਣਾ ਝੋਨਾ ਸਾਂਭੀ ਜਾਂਦੇ ਆ। ਇੱਧਰ ਮੈਂ ਕੱਪੜੇ ਧੋ ਕੇ ਸੁੱਕਣੇ ਪਾਤੇ। ਉੱਧਰ ਤਾਂ ਬੱਦਲ ਹੋਇਆ, ਮੈਂ ਕਿਹਾ ਚੱਲ ਹੌਲੀ ਹੌਲੀ ਸੁੱਕੀ ਜਾਊਗੇ। ਅੱਜ ਮੈਂ ਨਿੱਚੜਦੇ ਪਾਤੇ। ਇੱਧਰ ਸਾਡੇ ਮਸ਼ੀਨ ਦਾ ਜਿਹੜਾ ਸੁਕਾਉਣ ਵਾਲਾ ਪਾਸਾ ਨਾ, ਉਹਦੀ ਮੋਟਰ ਖਰਾਬ ਹੋ ਗਈ। ਥੋੜ੍ਹੇ ਮੈਂ ਇੱਧਰ ਸਟੈਂਡ ਤੇ ਪਾਤੇ ਛੋਟੇ ਛੋਟੇ। ਹੁਣ ਅਸੀਂ ਅੱਜ ਚੱਲੇ ਆਂ ਫੇਰ ਖੇਤਾਂ ਨੂੰ, ਥੋੜ੍ਹਾ ਜਿਹਾ ਕੰਮ ਕਰਨਾ। ਅੱਜ ਨੇੜੇ ਦੇ ਖੇਤਾਂ 'ਚ ਹੀ ਜਾਣਾ, ਤੁਰ ਕੇ ਜਾਣਾ ਆ ਅੱਜ ਅਸੀਂ। ਦੇਖਦੇ ਆਂ ਉੱਥੇ ਜਾ ਕੇ ਅੱਜ ਕਿਹੜਾ ਕੰਮ ਧੰਦਾ ਕਰਦੇ ਆਂ। ਲਓ ਜੀ, ਤਿਆਰੀ ਆ ਸਾਡੀ ਜਾਣ ਦੀ। ਇੱਕ ਨਾ ਮੇਰੇ ਸਰਦਾਰ ਜੀ ਦੀ ਇਹ ਆਦਤ ਬਹੁਤ ਮਾੜੀ, ਹਰ ਥਾਂ ਤੇ ਮੈਨੂੰ ਨਾਲ ਹੀ ਖਿੱਚਣਾ ਇਹਨੇ। ਕਹਿ ਦਿੰਦੇ ਭਾਵੇਂ ਜਾ ਕੇ ਕੋਲ ਬਹਿ ਜਾਈਂ, ਬਸ ਗੱਲੀਂ ਬਾਤੀਂ ਬੰਦਾ ਕੰਮ ਕਰੀ ਜਾਂਦਾ ਆ ਉੱਥੇ। ਚਲੋ, ਜਿਹੜੇ ਸਾਹਮਣੇ ਖੇਤ ਆ ਨਾ, ਉੱਥੇ ਜਾਣਾ ਅਸੀਂ। ਦੇਖਦੇ ਆਂ ਅੱਜ ਮੇਰੇ ਲਈ ਕਿਹੜਾ ਕੰਮ ਨਵਾਂ ਇਹਨਾਂ ਨੇ ਕੱਢਿਆ ਉੱਥੇ। ਲਓ ਜੀ, ਖੇਤਾਂ 'ਚ ਅਸੀਂ ਪਹੁੰਚ ਗਏ ਆਂ। ਆਹ ਦੇਖ ਲਓ, ਅੱਜ ਮੇਰੇ ਕੋਲ ਆਹ ਕੰਮ ਕਰਵਾਉਣ ਆਏ ਨੇ। ਇਹ ਪਪਲਰਾਂ 'ਚ ਨਾ ਜਿਹੜੇ ਪੱਠੇ ਸੀ ਬਾਅਦ 'ਚ, ਉਹ ਜਿੱਦਾਂ ਸਾਡਾ ਬਾਜਰਾ ਸੀਗਾ ਇੱਥੇ, ਉਹ ਵੱਢ ਲਿਆ ਸੀ। ਬਾਅਦ 'ਚ ਫਿਰ ਆਹ ਜਿਹੜਾ ਘਾਹ ਫੂਸ ਜਿਹਾ, ਉਹ ਇੱਕ ਪਾਸੇ ਨੂੰ ਇਕੱਠਾ ਕਰਕੇ ਤਾਂ ਪਪਲਰ ਪੱਧਰੇ ਕੀਤੇ ਸੀ। ਹੁਣ ਇਹ ਜਿਹੜਾ ਸਾਈਡ ਨੂੰ ਇਹਨਾਂ ਨੇ ਕੀਤਾ ਸੀ ਵੱਢ ਕੇ, ਤਾਂ ਉਹ ਚੱਕਣਾ ਆ ਹੁਣ। ਕਹਿੰਦੇ ਚੱਲ ਮੈਂ ਪੱਲੀ 'ਚ ਪਾ ਪਾ ਕੇ ਮੇਰੇ ਨਾਲ ਚੁਕਾਈ ਜਾਈਂ ਤੂੰ। ਘੰਟਾ ਕੁ ਲਾ ਜਾਂਦੇ, ਉੱਦਾਂ ਛੇਤੀ ਮੁੱਕ ਜਾਣਾ ਆ ਕੰਮ ਅੱਜ ਤਾਂ। ਹੁਣ ਲੱਗ ਪਏ ਢੇਰੀਆਂ ਲਾਉਣ। ਚੱਲ ਦੇਖਦੇ ਆਂ ਫਿਰ, ਪੱਲੀ 'ਚ ਪਵਾ ਪਵਾ ਕੇ ਨਾਲ ਮੈਂ ਚੁੱਕਦੀ ਆਂ। ਵੀਡੀਓ ਸਾਰੀ ਦੇਖ ਲਿਓ, ਵਲੌਗ ਮੇਰਾ। ਦੱਸਿਓ ਕਿੱਦਾਂ ਦਾ ਲੱਗਦਾ ਤੁਹਾਨੂੰ। ਜੇ ਚੰਗਾ ਲੱਗਦਾ ਆ ਤਾਂ ਤਾਂ ਵੀ ਦੱਸਿਓ, ਜੇ ਕਿਤੇ ਕਮੀ ਲੱਗਦੀ ਤਾਂ ਤਾਂ ਵੀ ਦੱਸਿਓ।
ਵਧੀਆ ਲੱਗਾ ਤਾਂ ਇੱਕ ਲਾਈਕ ਕਮੈਂਟ ਜ਼ਰੂਰ ਕਰਿਓ। ਕਮੈਂਟ ਤਾਂ ਜ਼ਰੂਰ ਕਰਕੇ ਦੱਸਿਆ ਕਰੋ ਵੀ ਕਿੱਦਾਂ ਦੇ, ਕਿਤੇ ਕੋਈ ਕਮੀ ਆ, ਮੈਂ ਕਿੱਦਾਂ ਵਧੀਆ ਕਰ ਸਕਦੀ ਆ ਹੋਰ ਵਲੌਗ। ਹਜੇ ਤਾਂ ਸਮਝ ਲਓ ਵੀ ਮੈਂ ਨਰਵਸ ਹੋ ਜਾਂਦੀ ਥੋੜ੍ਹੀ ਵਲੌਗ ਬਣਾਉਣ ਲੱਗੀ, ਵੀਡੀਓ ਬੋਲਣ ਲੱਗੀ। ਵੀਡੀਓ ਤਾਂ ਬਣ ਜਾਂਦੀ ਮੇਰੇ ਤੋਂ, ਪਰ ਬੋਲਿਆ ਨਹੀਂ ਵਧੀਆ ਜਾਂਦਾ। ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਕਾਫੀ ਮੇਰੇ ਵੀਰ ਭੈਣ ਮੇਰੇ ਨਾਲ ਨਵੇਂ ਜੁੜ ਗਏ ਆ। ਜੇ ਤੁਸੀਂ ਨਵੇਂ ਆ ਤਾਂ ਤੁਸੀਂ ਪਲੀਜ਼ ਸਬਸਕ੍ਰਾਈਬ ਤੁਸੀਂ ਜ਼ਰੂਰ ਕਰਿਓ, ਕੱਲੀ ਵੀਡੀਓ ਦੇਖ ਕੇ ਨਾ ਛੱਡ ਦਿਆ ਕਰੋ, ਰਿਕੁਐਸਟ ਹੀ ਆ ਮੇਰੀ। ਚਲੋ ਜੀ, ਹੁਣ ਇਹਨਾਂ ਨੂੰ ਥੋੜ੍ਹੀਆਂ ਢੇਰੀਆਂ ਲਾ ਲਈਆਂ, ਥੋੜ੍ਹੀਆਂ ਹੋਰ ਲਾ ਲੈਂਦੇ ਆ, ਫਿਰ ਕਰਾਉਣੀ ਮੈਂ ਇਹਨਾਂ ਦੇ ਨਾਲ। ਇੱਧਰ ਆ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਇੱਧਰ ਆ, ਇੱਧਰਲੀ ਸਾਈਡ ਤੇ। ਘੰਟਾ ਕੁ ਲੱਗਣਾ ਆ ਹੋਰ, ਸ਼ਾਇਦ ਘੰਟੇ ਤੋਂ ਪਹਿਲੇ ਮੁੱਕ ਜਾਵੇ ਕੰਮ। ਉਸ ਤੋਂ ਬਾਅਦ ਫਿਰ ਅਸੀਂ ਜਾਣਾ ਆ ਪਿੰਡ। ਸਾਨੂੰ ਇੱਕ ਗੁਰਦੁਆਰਾ ਸਾਹਿਬ ਤੋਂ ਸੁਖਮਨੀ ਸਾਹਿਬ ਦੇ ਪਾਠ ਦਾ ਸੱਦਾ ਆਇਆ, ਉੱਥੇ ਜਾਣਾ ਆ। ਬਾਕੀ ਹੁਣ ਜਿਹੜਾ ਮੈਂ ਘਰ ਕੰਮ ਛੱਡ ਆਈ ਆ ਕਰਨ ਵਾਲਾ, ਉਹ ਭੈਣ ਨੇ ਕਰ ਲੈਣਾ ਆ। ਹੈਗੇ ਅੱਜ ਅਸੀਂ ਘਰਾਂ ਦੇ ਨੇੜੇ ਆ, ਉਹ ਸਾਡਾ ਘਰ ਆ ਪਰੇ। ਇੱਧਰ ਨੂੰ ਸੁੱਟਣਾ। ਚਲੋ, ਕੰਮ ਸ਼ੁਰੂ।
ਇੰਨਾ ਕੁ ਚੱਕਣਾ ਪਹਿਲਾਂ। ਨਹੀਂ ਤੇ ਆਹ ਪਰਾਲੀ ਨੂੰ ਵੀ ਨਾਲ ਹੀ ਅੱਗ ਲਾਉਣੀ ਫਿਰ। ਆ ਜਿਹੜੀ ਨਿੱਕੀ ਨਿੱਕੀ ਆ।
ਨਾਲੇ ਲੱਗੂ। ਚੱਕੋ ਜੀ।
ਚਲੋ ਜੀ।
ਆਓ ਜੀ।
ਫਟਾਫਟ ਚੱਕੋ ਜਰੀ ਕਿ ਫਿਰ ਭੋਗ ਦਾ ਟਾਈਮ ਵੀ ਹੋ ਜਾਣਾ ਹੈ।
ਬਸ ਥੋੜਾ ਚੱਕ ਲਵਾਂਗੇ।
ਕਿੰਨੀਆਂ 10-12 ਕੁ ਢੇਰੀਆਂ ਰਹਿ ਗਈਆਂ। ਚੱਕੋ ਜੀ ਅੱਧੇ ਕੁ ਘੰਟੇ ਤੱਕ।
ਚੱਕ ਲੈਣਾ। ਚੱਕ ਲੈਣਾ ਅੱਧੇ ਘੰਟੇ।
ਹੈਂ?
ਚੱਕ ਲੈਣਾ ਅੱਧੇ ਘੰਟੇ। ਚੱਲ। ਓਏ।
ਭਰ ਲਓ ਫਟਾਫਟ ਹੋਰ। ਚਲੋ।
ਆ ਜਾ, ਆ ਜਾ, ਫਟਾਫਟ।
ਪੈਰ ਫਸ ਗਿਆ ਇੱਥੇ ਮੇਰਾ, ਆਹ ਘਾਹ ਦੇ ਵਿੱਚ। ਹਾਏ। ਮੀਂਹ ਲੱਗ ਪਿਆ ਆ, ਮੀਂਹ ਲੱਗ ਪਿਆ। ਚਲੋ ਛੇਤੀ ਕਰੋ, ਜੇ ਜ਼ਿਆਦਾ ਲੱਗ ਪਿਆ ਚੱਕ ਵੀ ਨਹੀਂ ਹੋਣਾ।
ਚੱਲ, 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 ਫਟਾਫਟ।
ਲਓ ਜੀ, ਆਖਰੀ ਢੇਰੀ ਰਹਿ ਗਈ ਆ ਹੁਣ। ਇਹ ਚੱਕ ਕੇ ਤਾਂ ਹੁਣ ਚੱਲਦੇ ਆਂ ਅਸੀਂ ਘਰ ਨੂੰ। ਛੇਤੀ ਮੁੱਕ ਗਿਆ ਅੱਜ ਦਾ ਕੰਮ।
ਬਸ ਚੱਕ ਹੋ ਗਏ। ਸਾਰਾ ਅਸੀਂ ਇੱਧਰ ਖੇਤ 'ਚ ਸਿੱਟ ਦਿੱਤਾ ਆ, ਥੋੜ੍ਹਾ ਇੱਧਰ ਸਿੱਟਿਆ ਆ, ਥੋੜ੍ਹਾ ਉਹ ਸੁੱਟਿਆ ਪਰੇ।
ਚਲੋ ਜੀ, ਨਿਬੜ ਗਿਆ।
ਹੁਣ ਮੌਸਮ ਸਹੀ ਹੋ ਜਾਊਗਾ ਜਦੋਂ, ਤਾਂ ਫੇਰ ਧੁੱਪ ਨਿਕਲ ਆਊਗੀ, ਫੇਰ ਭਾਜੀ ਅੱਗ ਲਾ ਦੂਗੇ ਇਹਨੂੰ। ਚੱਲੀਏ ਫੇਰ?
ਹੋਰ ਚਲੋ।
ਚਲੋ ਜੀ, ਮੈਂ ਬਲੌਗ the and ਇੱਥੇ ਕਰਦੀ ਆ। ਹੁਣ ਚੱਲਦੇ ਆ ਹੁਣ ਘਰ ਨੂੰ। ਨਵੇਂ ਬਲੌਗ ਤੱਕ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।